ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਹਾਂ ਜਿੰਨੇ ਵੀ ਵੀਰ ਇਹ ਵੀਡੀਓ ਦੇਖਣ, ਉਹ ਸ਼ੇਅਰ ਕਰਨਗੇ, ਚੈਨਲ ਨੂੰ ਸਬਸਕ੍ਰਾਈਬ ਕਰਨਗੇ ਅਤੇ ਪੇਜ ਨੂੰ ਫੋਲੋ ਕਰਨਗੇ। ਮੈਂ ਇਸ ਟਾਈਮ ਜਿਹੜੀ ਸੜਕ ਤੇ ਖੜਾ ਹਾਂ, ਇਹ ਸੜਕ ਫਾਜ਼ਿਲਕਾ ਤੋਂ ਅਬੋਹਰ ਰੋਡ ਜਾ ਰਹੀ ਹੈ ਅਤੇ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਪ੍ਰੋਜੈਕਟ ਬਣ ਰਹੇ ਹਨ ਸੜਕਾਂ ਦੇ, ਭਾਰਤਮਾਲਾ ਜਾਂ ਹੋਰ ਬਹੁਤ ਸਾਰੀਆਂ ਸੜਕਾਂ, ਜਿਨ੍ਹਾਂ ਦੇ ਵਿੱਚ ਸੜਕਾਂ ਵੀ ਦੇਖਿਆ ਗਿਆ ਵੀ ਆਵਾਜਾਈ ਜ਼ਿਆਦਾ ਹੋਣ ਕਰਕੇ ਸੜਕਾਂ ਚੌੜੀਆਂ ਕਰ ਰਹੇ ਨੇ ਅਤੇ ਇਸ ਦੇ ਨਾਲ ਨਾਲ ਜੋ ਬਹੁਤ ਸਾਰੇ ਵੱਡੇ ਵੱਡੇ ਨੁਕਸਾਨ ਹੋ ਰਹੇ ਨੇ। ਸਰਕਾਰਾਂ ਕਹਿ ਰਹੀਆਂ ਨੇ ਕਿ ਵਾਤਾਵਰਨ ਬਚਾਓ ਤੇ ਦੇਸ਼ ਬਚਾਓ, ਦਰਖਤ ਲਗਾਓ, ਪਰ ਉਸ ਦੇ ਨਾਲ ਨਾਲ ਆਹ ਜਿੰਨੇ ਵੀ ਇੱਥੇ ਹੁਣ ਇਹ ਦਰਖਤ ਲੱਗੇ ਹੋਏ ਨੇ, ਇਹ ਸਾਰਿਆਂ ਦਾ ਖਾਤਮਾ ਹੋਣਾ। ਕੁਛ ਚੰਗੀ ਗੱਲ ਇਹ ਹੈਗੀ ਏ ਵੀ ਸੜਕਾਂ ਬਣ ਰਹੀਆਂ ਨੇ ਵੱਡੀਆਂ, ਚਲੋ ਕੋਈ ਗੱਲ ਨਹੀਂ ਜੀ, ਆਵਾਜਾਈ ਸੈੱਟ ਹੋ ਜਾਏਗੀ। ਦੂਸਰੇ ਤੌਰ ਤੇ ਨੁਕਸਾਨ ਬਹੁਤ ਸਾਰੇ ਨੇ, ਦਰਖਤ ਘਟ ਰਹੇ ਨੇ, ਦਰਖਤ ਵੱਢੇ ਜਾ ਰਹੇ ਨੇ ਤੇ ਸਰਕਾਰਾਂ ਖੁਦ ਇਸ ਪ੍ਰੋਜੈਕਟ ਅਧੀਨ ਦਰਖਤ ਨਹੀਂ ਲਗਾ ਰਹੀਆਂ ਤੇ ਨਾਲ ਦੇ ਨਾਲ ਲਗਭਗ ਇੰਨੀ ਇੰਨੀ ਜ਼ਮੀਨ ਹੋਰ ਨਾਲ ਜਾ ਰਹੀ ਹੈ। ਬਹੁਤ ਸਾਰੀਆਂ ਜ਼ਮੀਨਾਂ ਇਸੇ ਤਰ੍ਹਾਂ ਖਤਮ ਹੋ ਰਹੀਆਂ ਨੇ, ਕਿਸਾਨੀ ਖਤਮ ਹੋ ਰਹੀ ਹੈ, ਵਾਤਾਵਰਨ ਸਮਾਪਤ ਹੋ ਰਿਹਾ, ਯਾਨੀ ਕਿ ਸਰਕਾਰਾਂ ਸਿਰਫ ਵਪਾਰ ਨੂੰ ਜ਼ਿਆਦਾ ਤਰਜੀਹ ਦੇ ਰਹੀਆਂ ਨੇ, ਕਿਸਾਨੀ ਨੂੰ ਨਹੀਂ, ਨਾ ਹੀ ਵਾਤਾਵਰਨ ਨੂੰ। ਹਾਂ, ਉਹਨਾਂ ਦੇ ਵਾਤਾਵਰਨ ਦੇ ਵਿੱਚ ਦਰਖਤ ਜ਼ਰੂਰ ਲਗਾਉਂਦੇ, ਉਹਨਾਂ ਦਾ ਟਾਰਗੇਟ ਹੁੰਦਾ ਜੀ, ਕਿਸੇ ਵੀ ਜਿਵੇਂ ਫਾਜ਼ਿਲਕਾ ਜ਼ਿਲ੍ਹੇ ਦਾ ਟਾਰਗੇਟ ਹੈ ਜੀ 1 ਲੱਖ ਦਰਖਤ ਲਗਾਓ, ਪਰ ਉਹ ਦਰਖਤ ਲੱਗ ਵੀ ਸ਼ਾਇਦ ਜਾਂਦਾ, ਪਰ ਪਾਣੀ ਨਹੀਂ ਲੱਗਦਾ, ਨਾ ਹੀ ਹੁੰਦੇ ਨੇ ਸੈੱਟ। ਅਤੇ ਕਿਸਾਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀ ਜਾਂਦੀਆਂ। ਦੂਜੇ ਪਾਸੇ ਸੜਕਾਂ ਦੇ ਕਰਕੇ ਬਹੁਤ ਸਾਰੇ ਜ਼ਮੀਨਾਂ ਦਾ ਨਾਸ਼ ਹੋ ਰਿਹਾ ਤੇ ਸੜਕਾਂ ਵਧਣ ਕਰਕੇ ਦਰਖਤ ਖਤਮ ਹੋ ਰਹੇ ਨੇ। ਹੁਣ ਤੁਹਾਨੂੰ ਮੈਂ ਦਿਖਾਇਆ ਹੀ ਹੈ ਪਿੱਛੇ ਇਹ ਸੜਕ ਜੋ ਫਿਰੋਜ਼ਪੁਰ ਤੋਂ ਚੱਲ ਕੇ ਅਬੋਹਰ ਤੱਕ ਜਾਣੀ ਹੈ। ਤੁਸੀਂ ਦੂਰ ਤੱਕ ਦੇਖੋ, ਇੱਕ ਬਾਈਪਾਸ ਤੁਹਾਨੂੰ ਦਿਸ ਰਿਹਾ ਹੋਣਾ ਸ਼ਾਇਦ। ਇਹ ਬਾਈਪਾਸ ਫਿਰੋਜ਼ਪੁਰ ਰੋਡ ਤੋਂ ਹੁੰਦਾ ਹੋਇਆ ਮਲੋਟ ਰੋਡ ਤੱਕ, ਮਲੋਟ ਰੋਡ ਤੋਂ ਇਹ ਅਬੋਹਰ ਰੋਡ ਤੱਕ ਜੁਆਇੰਟ ਕੀਤਾ। ਪਤਾ ਨਹੀਂ ਇਹਦੇ ਵਿੱਚ ਕਿੰਨੇ ਕਿੱਲੇ ਇਸ ਆਪਣੇ ਰੋਡ ਦੇ ਵਿੱਚ ਆਏ ਹੋਣਗੇ, ਬਾਈਪਾਸ ਦੇ ਵਿੱਚ। ਅਤੇ ਇਹ ਲਗਾਤਾਰ ਹੌਲੀ ਹੌਲੀ ਕਿਸਾਨੀ ਕਿੱਤਾ ਖਤਮ ਹੋਣ ਦੀ ਮਿਆਦ ਤੇ ਹੈ, ਕਿਉਂਕਿ ਸਿਰਫ ਸੜਕਾਂ ਨੂੰ ਤਰਜੀਹ ਦੇ ਕੇ ਵਪਾਰ ਵਧਾਇਆ ਜਾ ਰਿਹਾ। ਵਪਾਰ ਕਿਸ ਚੀਜ਼ ਦਾ ਹੋਵੇਗਾ ਜੇ ਫਸਲਾਂ ਨਾ ਹੋਣਗੀਆਂ? ਦੂਜੇ ਪਾਸੇ ਸਾਰੀ ਹਰਿਆਲੀ ਹੌਲੀ ਹੌਲੀ ਖਤਮ ਹੁੰਦੀ ਜਾ ਰਹੀ ਹੈ ਤੇ ਸੜਕਾਂ ਦੇ ਦੋਹਾਂ ਪਾਸਿਆਂ ਤੇ।
ਇਹ ਮੈਂ ਸ਼ਾਇਦ ਪਹਿਲੀ ਵੀਡੀਓ ਨਹੀਂ ਬਣਾ ਰਿਹਾ, ਮੇਰੇ ਵਰਗੇ ਹੋਰ ਵੀ ਬਹੁਤ ਸਾਰੇ ਲੋਕ ਇਸ ਤਰ੍ਹਾਂ ਨਾਲ ਜੁੜੇ ਹੋਏ ਹਨ ਜੋ ਇਹਨਾਂ ਚੀਜ਼ਾਂ ਦੀ ਗੌਰ ਕਰਦੇ ਨੇ, ਪਰ ਸਰਕਾਰਾਂ ਇਸ ਵੱਲ ਧਿਆਨ ਨਹੀਂ ਦਿੰਦੀਆਂ। ਜੇਕਰ ਸੜਕਾਂ ਬਣਾ ਰਹੇ ਹੋ ਤੇ ਕਮ ਸੇ ਕਮ ਜਿਹੜੇ ਦਰਖਤ ਪੱਟੇ ਹਨ, ਓਨੇ ਦਰਖਤ ਨਾਲ ਦੇ ਨਾਲ ਸੜਕਾਂ ਦੇ ਨਾਲ ਲੱਗੇ ਜਾਣੇ ਚਾਹੀਦੇ ਹਨ। ਕਈ ਸੜਕਾਂ ਦੇਖੀਆਂ ਨੇ ਜਿੱਥੇ ਸੜਕਾਂ ਬਣ ਗਈਆਂ ਪਰ ਦਰਖਤ ਨਹੀਂ ਲੱਗੇ। ਫਿਰ ਬੇਨਤੀ ਕਰਾਂਗਾ, ਵੀਡੀਓ ਨੂੰ ਸ਼ੇਅਰ ਕਰ ਦਿਓ, ਜੇ ਚੰਗੀ ਲੱਗੇ ਤੇ ਲੋਕਾਂ ਤੱਕ ਜ਼ਰੂਰ ਪਹੁੰਚਾਇਓ। ਧੰਨਵਾਦ।